ਪੰਜਾਬ 'ਚ ਲਗਾਤਾਰ ਗਰਮੀ ਵੱਧ ਰਹੀ ਹੈ ਔਰ ਪਾਵਰਕਾਮ ਦੇ ਮੁਲਾਜ਼ਮ ਲਗਾਤਾਰ ਕੰਮ ਕਰ ਰਹੇ। ਚੌਵੀ ਘੰਟੇ ਤੁਸੀਂ ਦੇਖ ਰਹੇ ਹੋ, ਦਿਨ ਰਾਤ ਦ- ਲੋਕ ਲ- ਬਿਜਲੀ ਬੋਰਡ ਦੇ ਕਰਮਚਾਰੀ ਟਰਾਂਸਫਾਰਮਰਾਂ ਨੂੰ ਠੀਕ ਕਰਦੇ ਆ, ਫਾਲਟ ਆਉਂਦਾ ਹੈ। ਅਸੀਂ ਲੋਕ ਪੰਖੇ ਔਰ ਏਸੀ ਦੇ ਵਿੱਚ ਬੈਠਦੇ ਹਾਂ, ਲੇਕਿਨ ਇਹਨਾਂ ਨੂੰ ਇੰਨੀ ਗਰਮੀ ਦੇ ਵਿੱਚ ਵੀ ਕੰਮ ਕਰਨਾ ਪੈ ਰਿਹਾ ਹੈ। ਲੋਕਾਂ ਦੀ ਸੇਵਾ ਕਰ ਰਹੇ ਹੈ, ਭਾਵੇਂ ਇਹਨਾਂ ਦੀ ਡਿਊਟੀ ਹੈ, ਲੇਕਿਨ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਕਿੰਨਾ ਔਖਾ ਹੈ ਇਨ ਕਰਮਚਾਰੀਆਂ ਦੇ ਲਈ। ਪਾਵਰਕਾਮ ਦੇ ਕਰਮਚਾਰੀ ਤੁਸੀਂ ਦੇਖ ਰਹੇ ਹੋ ਟਰਾਂਸਫਾਰਮਰ ਚੜ੍ਹੇ ਹੈ, ਟਰਾਂਸਫਾਰਮਰ ਖਰਾਬ ਹੋ ਰਹੇ ਹੈ, ਜਲ ਜਾਂਦੇ ਹੈ। ਉਹਨਾਂ ਨੂੰ ਠੀਕ ਕਰਨ ਦੇ ਲਈ ਰਾਤ ਔਰ ਦਿਨ ਹਰ ਵਕਤ ਇਹਨਾਂ ਨੂੰ ਕੰਮ ਕਰਨਾ ਪੈਂਦਾ ਹੈ ਔਰ ਉਸੇ ਦੇ ਤਹਿਤ ਇਹ ਟੀਮ ਲਗਾਤਾਰ ਕੰਮ ਕਰ ਰਹੀ ਹੈ ਸ਼ਿਕਾਇਤ ਕੇਂਦਰ ਸਮਾਣਾ ਦੇ ਬਿਜਲੀ ਬੋਰਡ ਦੇ ਕਰਮਚਾਰੀ। ਔਰ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਬਿਜਲੀ ਕੀ ਵਰਤੋਂ ਉਨੀ ਕਰੋ ਜਿੰਨੀ ਜ਼ਰੂਰਤ ਹੈ। ਇਹ ਨਹੀਂ ਕਿ ਤੁਸੀਂ ਕਮਰੇ ਮੇਂ ਨਹੀਂ ਬੈਠੇ, ਪੱਖਾ ਚੱਲ ਰਿਹਾ ਹੈ, ਏਸੀ ਚੱਲ ਰਿਹਾ ਹੈ ਜਾਂ ਕੂਲਰ ਚੱਲ ਰਿਹਾ ਹੈ। ਜਿੰਨਾ ਤੁਹਾਡਾ ਲੋਡ ਹੈ, ਜਿੰਨੀ ਜ਼ਰੂਰਤ ਹੈ, ਉਨੀ ਬਿਜਲੀ ਦਾ ਤੁਸੀਂ ਪ੍ਰਯੋਗ ਕਰੋ ਤਾਂ ਕਿ ਟਰਾਂਸਫਾਰਮਰਾਂ ਤੇ ਲੋਡ ਵੀ ਘਟੇ ਔਰ ਹਰ ਵਿਅਕਤੀ ਨੂੰ ਬਿਜਲੀ। ਗੱਲਬਾਤ ਵੀ ਕਰਦੇ ਹਾਂ ਇੱਥੇ ਜਿਹੜੇ ਪੁਰਾਣੇ ਕਰਮਚਾਰੀ ਹੈ ਬਿਜਲੀ ਬੋਰਡ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਗਰਮੀ ਪੈ ਰਹੀ ਹੈ, ਮੁਲਾਜ਼ਮਾਂ ਲਈ ਕਿੰਨੀ ਮੁਸ਼ਕਿਲ ਆਉਂਦੀ ਹੈ ਇਹਦੇ ਵਿੱਚ?
ਬਹੁਤ ਮੁਸ਼ਕਲ ਆਉਂਦੀ ਹੈ ਸਰ ਜੀ। ਗਰਮੀ ਜ਼ਿਆਦਾ, ਲੋਡ ਜ਼ਿਆਦਾ, ਘਰਾਂ ਦੇ ਲੋਡ ਜ਼ਿਆਦਾ ਹੋਣ ਕਰਕੇ ਰਾਤ ਨੂੰ ਸਪਲਾਈ ਬੰਦ ਹੋ ਜਾਂਦੀ ਹੈ। ਰਾਤ ਨੂੰ ਦਿੱਕਤ ਬੜੀ ਆਉਂਦੀ ਹੈ ਮੁਲਾਜ਼ਮਾਂ ਨੂੰ ਜੀ। ਮੁਲਾਜ਼ਮ ਘੱਟ ਹੋਣ ਕਰਕੇ ਲਾਈਟ ਚੱਲਦੀ ਨਹੀਂ ਜੀ ਫਿਰ।
ਫਾਲਟ ਆ ਰਿਹਾ ਗਰਮੀ?
ਫਾਲਟ ਬਹੁਤ ਜ਼ਿਆਦਾ ਫਾਲਟ ਸਰ ਜੀ। ਟਰਾਂਸਫਾਰਮਰ ਸੜ ਰਹੇ ਨੇ ਜੀ। ਸੌ ਦੇ ਟਰਾਂਸਫਾਰਮਰ ਸੌ ਦੋ ਸੌ ਦੇ ਹੋਣੇ ਚਾਹੀਦੇ ਨੇ ਟਰਾਂਸਫਾਰਮਰ ਜੀ। ਮੁਲਾਜ਼ਮ ਘੱਟ ਨੇ।
ਲੋਕਾਂ ਨੂੰ ਕੀ ਅਪੀਲ ਕਰੋਗੇ, ਬਿਜਲੀ ਕਿੰਨੀ ਕੀ ਯੂਜ਼ ਕਰਨ ਬੰਦ?
ਲੋਕੀ ਦੇ ਲੋਡ ਅਨੁਸਾਰ ਕਰਨ ਜੀ ਯੂਜ ਵੀ, ਜਿਹਦਾ ਲੋਡ ਘੱਟ ਲੋਡ ਵਧਾਉਣ ਜੀ, ਆਪਣੇ ਟਰਾਂਸਫਾਰਮਰ ਵੱਡੇ ਹੋਣ ਜੀ, ਤਾਰਾਂ ਮੋਟੀਆਂ ਪੈਣਗੀਆਂ।
ਇਸ ਦਿਨਾਂ ਦੋ ਦਿਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਵਧਣ ਕਰਕੇ ਸਾਡੇ ਜਿਹੜੇ ਫੀਡਰਾਂ ਦੇ ਉੱਤੇ ਵੀ ਲੋਡ ਦਾ ਬਹੁਤ ਵਾਧਾ ਹੋਇਆ ਹੈ। ਜਿਸ ਤਰ੍ਹਾਂ ਕਿ ਸਾਡੇ ਸ਼ਹਿਰੀ ਫੀਡਰਾਂ ਦੇ ਉੱਤੇ ਜ਼ਿਆਦਾ ਖਪਤ ਹੋਈ ਹੈ, ਲੋਡ ਵਧਿਆ ਹੈ। ਸੋ ਮੇਰੀ ਸਾਰੇ ਖਪਤਕਾਰਾਂ ਨੂੰ ਬੇਨਤੀ ਹੈ ਕਿ ਜਿਹੜੀ ਬਿਜਲੀ ਹੈ ਉਹ ਤਰੀਕੇ ਸਿਰ ਵਰਤੀ ਜਾਏ, ਕੋਈ ਫਾਲਤੂ ਜਿੰਨੀ ਜ਼ਰੂਰਤ ਹੈ ਉਨੀ ਕੀ ਉਹਨੂੰ ਵਰਤਣ ਅਤੇ ਸਾਨੂੰ ਪੂਰਾ ਸਹਿਯੋਗ ਦੇਣ। ਜਦੋਂ ਕੰਪਲੇਂਟਸ ਵਗੈਰਾ ਵੱਧ ਹੋ ਜਾਂਦੀਆਂ ਨੇ ਤਾਂ ਕਈ ਵਾਰ ਸਾਨੂੰ ਖਪਤਕਾਰ ਵਾਰ-ਵਾਰ ਫੋਨ ਕਰਦੇ ਨੇ, ਪਰ ਸਾਡੇ ਮੁਲਾਜ਼ਮ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਨ ਅਤੇ ਆਪਣੇ ਹੀ ਫਰਜ਼ ਨੂੰ ਪੂਰੀ ਤਰੀਕੇ ਦੇ ਨਾਲ ਨਿਭਾ ਰਹੇ ਨੇ ਅਤੇ ਸਪਲਾਈ ਤੁਹਾਨੂੰ ਅਸੀਂ ਚੰਗੀ ਤੋਂ ਚੰਗੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਜੀ, ਫਾਲਟ ਜਿਹੜੇ ਹੈਗੇ, ਫਾਲਟ ਤਾਂ ਘੱਟ ਨੇ, ਲੇਕਿਨ ਕੰਪਲੇਂਟਾਂ ਸਾਡੇ ਕੋਲ ਥੋੜ੍ਹੀਆਂ ਵੱਧ ਆਈਆਂ ਨੇ ਸ਼ਹਿਰ ਦੇ ਵਿੱਚੋਂ। ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਸਮੇਂ-ਸਮੇਂ ਸਿਰ ਸਾਰੀਆਂ ਜਿਹੜੀ ਹੈਗੀਆਂ ਨਿਪਟਾ ਦਿੱਤੀਆਂ ਜਾਣ।
ਪਿੰਡਾਂ ਦੀ ਸਥਿਤੀ ਕੀ ਹੈ?
ਪਿੰਡਾਂ ਵਿੱਚ ਹਜੇ ਲੋਡ ਥੋੜ੍ਹਾ ਘੱਟ ਵਧਿਆ ਹੈ। ਪਿੰਡਾਂ ਦੇ ਵਿੱਚ ਕੋਈ ਜ਼ਿਆਦਾ ਲੋਡ ਦੀ ਨਹੀਂ ਹੋਈ, ਬਟ ਸ਼ਹਿਰ ਦੇ ਵਿੱਚ ਜ਼ਿਆਦਾ ਹੈ।
ਐਕਸੀਅਨ ਸਮਾਣਾ ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਕਿ ਤਾਪਮਾਨ ਵਧਣ ਨਾਲ ਬਿਜਲੀ ਕੀ demand ਵੀ ਵਧੀ ਹੈ, ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਬਿਜਲੀ ਕੀ ਵਰਤੋਂ ਉਨੀ ਕਰੋ ਜਿੰਨੀ ਜ਼ਰੂਰਤ ਹੈ। ਇਹ ਨਹੀਂ ਕਿ ਪੱਖੇ ਕੂਲਰ ਤੁਹਾਡੇ ਚੱਲਦੇ ਰਹਿਣ, ਏਸੀ ਚੱਲਦੇ ਰਹਿਣ। ਇਸ ਲਈ ਬਿਜਲੀ ਦੀ ਬਚਤ ਕਰਨੀ ਵੀ ਜ਼ਰੂਰੀ ਹੈ ਤਾਂ ਕਿ ਪੰਜਾਬ ਦੇ ਹਰ ਵਿਅਕਤੀ ਨੂੰ ਬਿਜਲੀ ਮਿਲਦੀ ਰਹੇ। ਔਰ ਬਿਜਲੀ ਬੋਰਡ ਵੱਲੋਂ ਮੁਕੰਮਲ ਪ੍ਰਬੰਧ ਕੀਤੇ ਹੈ, ਫਾਲਟ ਆਉਣ ਤੇ ਕਰਮਚਾਰੀ ਚੌਵੀ ਘੰਟੇ ਦਿਨ ਰਾਤ ਕੰਮ ਕਰ ਰਹੇ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.